ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਜੇਕਰ ਤੁਹਾਨੂੰ ਪੁੱਛੀਏ ਕਿ Punjab ਦੀ ਸਭ ਤੋਂ ਵੱਡੀ Film ਕਿਹੜੀ ਹੈ ਤਾਂ ਤੁਸੀਂ ਕੀ ਜਵਾਬ ਦੇਵੋਗੇ? ਜ਼ਿਆਦਾਤਰ ਜਿਹੜੇ ਜਵਾਬ ਹੁੰਦੇ ਨੇ ਉਹ ਇਹੀ ਹੁੰਦੇ ਨੇ ਕਿ ਹੁਣ ਤੱਕ ਦੀ Punjab ਦੀ ਸਭ ਤੋਂ ਵੱਡੀ Film ਹੈ ਮਸਤਾਨੇ। ਹਰ ਇੱਕ ਦਾ ਜਵਾਬ ਇਹੀ ਹੋਏਗਾ। ਪਰ Tarsem Jassar ਗਾਇਕ ਅਤੇ ਅਦਾਕਾਰ ਨੇ ਅਤੇ ਉਹਨਾਂ ਨੇ ਇੱਕ ਨਵੀਂ Film ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਇੱਕ ਨਵੀਂ Film, ਹੋ ਸਕਦਾ ਕਿ ਉਹ Film ਮਸਤਾਨੇ Film ਤੋਂ ਵੀ ਵੱਡੀ ਹੋਵੇ। ਹਾਲਾਂਕਿ ਟਾਈਟਲ ਸ਼ੇਅਰ ਨਹੀਂ ਕੀਤਾ, ਇੱਕ ਪੋਸਟਰ, ਇੱਕ ਫਸਟ ਲੁੱਕ ਸਾਹਮਣੇ ਆਈ ਹੈ ਤੇ ਇਹ Film ਰਿਲੀਜ਼ ਹੋਵੇਗੀ ਉਨੱਤੀ ਅਗਸਤ ਵੀਹ ਸੌ ਪੱਚੀ ਦੇ ਵਿੱਚ ਔਰ ਹੋ ਸਕਦਾ ਕਿ ਇਹ Punjab ਦੀ ਸਭ ਤੋਂ ਵੱਡੀ Film ਹੋਵੇ, ਕਿਉਂਕਿ ਪਿੱਛੇ ਜੇ ਖਬਰਾਂ ਇਹ ਚੱਲ ਰਹੀਆਂ ਸਨ ਕਿ Tarsem Jassar ਅਤੇ ਗੁਰਪ੍ਰੀਤ ਘੁੱਗੀ ਇੱਕ ਨਵੀਂ Film ਤੇ, ਇੱਕ ਵੱਡੀ Film ਤੇ ਕੰਮ ਕਰ ਰਹੇ ਨੇ, ਜਿਸ ਦਾ ਨਾਮ ਹੈ, ਜਿਸ ਦਾ ਟਾਈਟਲ ਹੈ ਕਾਮਾ ਕਾਟਾ ਮਾਰੂ। ਹੋ ਸਕਦਾ ਕਿ ਉਸੇ ਘਟਨਾ ਤੇ ਆਧਾਰਿਤ ਇਹ Film ਹੋ ਸਕਦੀ ਹੈ। ਇੱਕ ਪਹਿਲੀ ਝਲਕ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋਵੋਗੇ। ਹਾਲਾਂਕਿ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਮਸਤਾਨੇ Film ਜਿਹੜੀ ਦਰਸ਼ਕਾਂ ਵੱਲੋਂ ਬੇਹੱਦ ਪਸੰਦ ਕੀਤੀ ਗਈ ਸੀ, ਗੁਰਪ੍ਰੀਤ ਘੁੱਗੀ ਨੇ ਬੇਹੱਦ ਅਹਿਮ ਭੂਮਿਕਾ ਇਸ Film ਦੇ ਵਿੱਚ ਨਿਭਾਈ ਸੀ ਔਰ ਹੋ ਸਕਦਾ ਹੈ ਕਿ ਇਸ Film ਦੇ ਵਿੱਚ ਵੀ ਜਿਹੜੀ ਹੱਲੇ ਇੱਕ ਜਿਹੜੀ ਝਲਕ ਹੈ Tarsem Jassar ਨੇ ਸ਼ੇਅਰ ਕੀਤੀ, ਹੋ ਸਕਦਾ ਹੈ ਕਿ ਗੁਰਪ੍ਰੀਤ ਘੁੱਗੀ ਇਸ Film ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਉਂਦੇ ਨਜ਼ਰ ਆ ਸਕਦੇ ਨੇ। ਅਤੇ ਇੱਕ ਇੰਟਰਵਿਊ ਦੇ ਵਿੱਚ ਵੀ ਗੁਰਪ੍ਰੀਤ ਘੁੱਗੀ ਨੇ ਕਿਹਾ ਸੀ ਕਿ ਸਾਡੀ Film ਦੀ ਸ਼ੂਟਿੰਗ ਚੱਲਦੀ ਪਈ ਹੈ, Punjab ਦੀ ਸਭ ਤੋਂ ਵੱਡੀ ਅਤੇ ਹੁਣ ਦੀ ਹੁਣ ਤੱਕ ਦੀ ਸਭ ਤੋਂ ਮਹਿੰਗੀ Film ਬਣ ਰਹੀ ਹੈ, ਕਾਮਾ ਕਾਟਾ ਮਾਰੂ ਦੀ ਘਟਨਾ ਦੇ ਆਧਾਰਿਤ ਤੇ Film ਹੋ ਸਕਦੀ ਹੈ। ਸੋ ਪਹਿਲੀ ਝਲਕ ਇੱਕ ਪੋਸਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ Tarsem Jassar ਨੇ ਇੱਕ ਜਿਹੜੀ ਪਹਿਲੀ ਝਲਕ ਸ਼ੇਅਰ ਕੀਤੀ ਹੈ, ਹੋ ਸਕਦੀ ਹੈ Film ਕਾਮਾ ਕਾਟਾ ਮਾਰੂ ਘਟਨਾ ਦੇ ਆਧਾਰਿਤ ਹੋ ਸਕਦੀ ਹੈ। ਸੋ ਤੁਸੀਂ ਵੀ ਦੇਖੋ ਇਹ ਪਹਿਲੀ ਝਲਕ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।